ਨਾਭਾ ਬਲਾਕ ਦੇ ਪਿੰਡ ਲੁਬਾਣਾ ਕਰਮੂ ਵਿਖੇ ਅਗੋਲ ਗ੍ਰਿਡ ਤੋਂ ਆਉਣ ਵਾਲੀ ਸਪਲਾਈ ਹਰ ਰੋਜ਼ ਬੰਦ ਰਹਿੰਦੀ ਹੈ। ਜਦੋਂ ਵੀ ਗ੍ਰਿਡ ਵਿੱਚ ਫੋਨ ਲਗਾਇਆ ਜਾਂਦਾ ਹੈ ਤਾਂ ਉਹਨਾਂ ਵੱਲੋਂ ਇਹੀ ਕਿਹਾ ਜਾਂਦਾ ਹੈ ਕਿ ਅਮਲੋਹ ਗ੍ਰਿਡ ਤੋਂ ਛਿਆਸਠ ਕੇ ਵੀ ਲਾਈਨ ਫਾਲਟ ਹੋ ਗਈ ਹੈ। ਇਹ ਸਿਲਸਿਲਾ ਇੱਕ ਦਿਨ ਦਾ ਨਹੀਂ ਹੈ, ਹਰ ਰੋਜ਼ ਦਾ ਸਿਲਸਿਲਾ ਹੈ। ਸਪਲਾਈ ਬੰਦ ਹੋਣ ਕਰਕੇ ਗਰੀਬ ਲੋਕਾਂ ਦਾ, ਜਿਨ੍ਹਾਂ ਦੇ ਘਰ ਇਨਵਾਈਟਰ ਨਹੀਂ ਹੈਗੇ, ਉਹਨਾਂ ਨੂੰ ਹਨੇਰੇ ਦੇ ਵਿੱਚ ਹੀ ਲੇਡੀਜ਼ ਨੂੰ ਰੋਟੀ ਪਕਾਉਣਾ ਤੇ ਹਰ ਕੰਮ ਕਰਨ ਵਿੱਚ ਪਰੇਸ਼ਾਨੀ ਆਉਂਦੀ ਹੈ। ਇਸ ਮੌਕੇ ਤੇ ਪਿੰਡ ਵਾਸੀਆਂ ਨੇ ਬਿਜਲੀ ਬੋਰਡ ਨੂੰ ਤੇ ਸਰਕਾਰ ਨੂੰ ਆੜੇ ਹੱਥੀਂ ਲੈਂਦਿਆਂ ਸਰਕਾਰ ਤੇ ਨਿਸ਼ਾਨੇ ਅ, ਸਾਧੇ ਹਨ ਕਿ ਛਿਆਸਠ ਕੇ ਵੀ ਲਾਈਨ ਦਾ ਜੋ ਇਹ ਕਹਿੰਦੇ ਹਨ, ਉਹਨੂੰ ਠੀਕ ਕਿਉਂ ਨਹੀਂ ਕੀਤਾ ਜਾਂਦਾ, ਕਿਉਂਕਿ ਆਮ ਜਨਤਾ ਨੂੰ ਪਰੇਸ਼ਾਨ ਕੀਤਾ ਜਾ ਰਿਹਾ। ਪਿੰਡ ਵਾਸੀਆਂ ਨੇ ਕਿਹਾ ਕਿ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਸ ਦਾ ਕੋਈ ਪੱਕਾ ਹੱਲ ਲੱਭਿਆ ਜਾਵੇ ਤਾਂ ਜੋ ਛਿਆਸਠ ਕੇ ਵੀ ਲਾਈਨ ਵਿੱਚ ਜੋ ਫਾਲਟ ਪੈਂਦਾ ਹੈ, ਇਹਨੂੰ ਦੂਰ ਕਿਉਂ ਨਹੀਂ ਕੀਤਾ ਜਾ ਰਿਹਾ? ਕੀ ਆਮ ਜਨਤਾ ਨੂੰ ਦੁਖੀ ਕਰਕੇ ਸਰਕਾਰ ਨੂੰ ਕੁਝ ਪ੍ਰਾਪਤ ਹੁੰਦਾ ਹੈ?
ਬਾਰੇ
ਲਾਈਟ ਬਾਰੇ ਸਾਨੂੰ ਰੋਜ਼ ਹੈਰਾਨ ਕਰਦੇ ਨੇ। ਸਿਹਾੜੀ ਕੀ ਵੀ ਜਿਹੜੀ ਸਾਡਾ ਗੋਲ ਗ੍ਰਿਡ ਪੈਂਦਾ, ਰੋਜ਼ ਕਹਿੰਦੇ ਨੇ ਵੀ ਇੱਥੇ ਖਰਾਬ ਹੋਈ ਵੀ ਆ, ਫਲਾਣਾ ਹੋਇਆ ਪਿਆ। ਸਾਡੀ ਸਰਕਾਰ ਇੱਕ ਇਹੀ ਨਿਕੰਮੀ ਆ, ਐਡਾ ਬੁਰਾ ਹਾਲ ਕਰਿਆ ਪਿਆ ਸਾਡਾ ਜਿੰਨਾ ਕਹਦੇ। ਰੋਟੀਆਂ ਪਕਾਉਣ ਤੋਂ ਮਾਤਾ ਹੁਣੀ ਉਹ ਬੈਠੇ ਨੇ ਹਨੇਰੇ 'ਚ, ਦੱਸ ਅਗਲਾ ਕੀ ਕਰੂਗਾ ਕੀ ਨਾ।
ਤੁਸੀਂ ਵੀ ਦੁਕਾਨਦਾਰ ਹੋ, ਕਿਸ ਤਰ੍ਹਾਂ ਦੇਖਦੇ ਹੋ?
ਅਸੀਂ ਵੀ ਆਹ ਦੇਖ ਲਓ ਹਨੇਰੇ 'ਚ ਬੈਠੇ ਆਂ, ਮੋਮਬੱਤੀਆਂ ਲਾ ਕੇ ਬਹਿਨੇ ਆ। ਦੱਸੋ ਹੁਣ ਕੀ ਕਰੀਏ? ਕਹਿੰਦੇ ਨੇ ਸਰਕਾਰ ਇਹੋ ਜਿਹੀ ਆ। ਆਹ ਸਰਕਾਰ ਦਾ ਨਿਭਾਗ ਐਡਾ ਜ਼ਿਆਦਾ, ਹੋਰ ਨਿਭਾਗ ਕਿਹੜੀ ਹੋਊਗੀ?
ਸਰਕਾਰ ਜਿਹੜਾ ਆਮ ਆਪਣੇ ਫਾਲਟ ਆ, ਉਹ ਰਾਤ ਨੂੰ ਕਿਉਂ ਪੈਂਦਾ?
ਇਹ ਰਾਤ ਨੂੰ ਹੀ ਪੈਂਦਾ ਜੀ, ਦਿਨ 'ਚ ਸਾਰੀ ਦਿਹਾੜੀ ਲਾਈਟ ਰਹਿੰਦੀ ਆ। ਹੱਥ ਨੇ ਆ ਕੇ ਛੇ ਵਜੇ ਸੱਤ ਵਜੇ ਕੱਟ ਲਾਉਂਦੇ ਨੇ, ਬਾਰਾਂ ਬਾਰਾਂ ਕੀ ਵਜੇ ਆਉਂਦੇ ਨੇ। ਇਹ ਪਤਾ ਨਹੀਂ ਕੀ ਚੱਕਰ ਆ, ਕਾਹਦੇ ਖਾਤਰ ਕਰਦੇ ਨੇ ਇਹ।
ਅਹ ਤੁਸੀਂ ਸਰਕਾਰ ਤੋਂ ਕਿਸ ਤਰ੍ਹਾਂ ਸੰਤੁਸ਼ਟ ਹੋ?
ਮੈਂ ਅਸੀਂ ਕਾਹਨੂੰ ਤਾਂ ਅਸੀਂ ਤਾਂ ਉਹ ਦੁਖੀ ਹੋਏ ਬੈਠੇ ਆ, ਅਸੀਂ ਤਾਂ ਦੁਖੀ ਬਹੁਤ ਆ, ਅਸੀਂ ਤਾਂ ਵੋਟਾਂ ਪਾ ਕੇ ਪਛਤਾਏ।
ਵੀ ਪੂਰੀ ਤਰ੍ਹਾਂ ਫੇਲ ਆ ਸਰਕਾਰ?
ਮੈਂ ਕਹਿੰਦਾ ਗਾਂ ਨੂੰ ਜੇ ਆ ਗਈ ਤਾਂ ਕਹਿ ਦਿਓ ਜੁੱਤੀਆਂ ਪੈਣਗੀਆਂ ਇੱਥੇ, ਝਾੜੂ ਫੇਰਦਾ ਤੇ ਐਤਕੀ ਜੁੱਤੀਆਂ ਪੈਣਗੀਆਂ ਆਉਣ ਤੋਂ ਇਹਨਾਂ ਨੂੰ। ਕਹਿੰਦੇ ਨੇ ਆਏ ਆ ਜੀ ਫਲਾਣਾ ਢਮਕਾਣਾ। ਕੀ ਕਰਾਂਗੇ ਇਹੀ ਸਰਕਾਰ ਨੂੰ? ਸਾਡੀ ਵੋਟਾਂ ਨਾਲ ਜਿੱਤਿਆ ਭਾਵੇਂ ਸਾਨੂੰ ਇਹ ਹੈਰਾਨ ਕਰਨ ਲੱਗਿਆ ਪਿਆ ਹੁਣ। ਆਹ ਰਾਤੋਂ ਲਾਈਟਾਂ ਭਜਾਉਂਦਾ, ਦਸ ਦਿਨ ਉਹ ਇੱਕਣੇ ਫੁੱਦੂ ਬਣਾਉਂਦੇ ਨੂੰ। ਰੋਜ਼ ਜੇ ਫੋਨ ਕਰਦੇ ਆ, ਫੋਨ ਬੰਦ ਹੁੰਦੇ ਨੇ ਉਹਨਾਂ ਦੇ।
ਮੈਸੇਜ ਕੀ ਆਉਂਦਾ ਗਰੁੱਪ ਦੇ ਵਿੱਚ?
ਮੈਸੇਜ ਕਹਿੰਦਾ ਲਾਈਟ ਖਰਾਬ ਆ, ਰੋਜ਼ ਹੀ ਖਰਾਬ ਰਹਿੰਦੀ ਆ। ਇੱਕ ਦਿਨ ਦਾ ਹੋਵੇ ਕੰਮ ਚੱਲ ਬੰਦਾ ਮੰਨਿਆ, ਹੁਣ ਦਸ ਦਿਨ ਉਹ ਇੱਕ ਨੇ ਹੈਰਾਨ ਕਰਦੇ ਨੇ, ਰੋਜ਼ ਹੱਥ ਨੇ ਭਜਾਉਂਦੇ ਨੇ।
ਲਾਈਟ ਬਾਰੇ ਤਾਂ ਹੀ ਬੁਰਾ ਹਾਲ ਹੈ ਇਹਨਾਂ ਦਾ। ਰੋਜ਼ ਕਹਿੰਦੇ ਨੇ ਸਿਆੜ ਕੇ ਵੀ ਗਰੁੱਪ 'ਚ ਪਾ ਕੇ ਵੀ ਇਹ ਫਾਲਟ ਆ ਜੀ, ਇਹ 'ਚ ਘੰਟੇ ਦਾ ਹੋਊਗਾ ਫਾਲਟ, ਦੋ ਘੰਟੇ ਦਾ ਹੋਊਗਾ। ਅੱਧੀ ਦਿਹਾੜੀ ਤੋਂ ਲਾਈਟ ਕੱਟ ਲੈਂਦੇ ਨੇ, ਅੱਧੀ ਰਾਤ ਨੂੰ ਛੱਡਦੇ ਨੇ ਦੋ ਵਜੇ। ਬੰਦੇ ਕੰਮਾਂ ਤੋਂ ਆਉਂਦੇ ਨੇ ਥੱਕੇ ਹਾਰੇ, ਉਹ ਵੀ ਔ- ਰੋਟੀ ਖਾਣ ਕੰਨੀ ਬੈਠੇ ਨੇ। ਡੰਗਰ ਬੱਸੇ ਦਾ ਬਹੁਤ ਔਖਾ ਇਹ ਟਾਈਮ 'ਤੇ, ਮੱਛਰ ਮੱਖੀ ਜ਼ਿਆਦਾ ਹੁੰਦੀ ਆ। ਵੀ ਇਹਨਾਂ ਬਾਰੇ ਉਹਨਾਂ ਨੂੰ ਜਾਂ ਤਾਂ ਇੱਕ ਗੇੜ ਲਾ ਕੇ ਵੀ ਸੈੱਟ ਕਰ ਲੈਣਾ ਕਿੰਨਾ ਫਾਲਟ ਆ, ਰੋਜ਼ ਥੋੜੀ ਫਾਲਟ ਪਊਗਾ ਜੀ ਇਹ ਚੀਜ਼ ਦਾ।
ਚਾਹੇ ਦਿਹਾੜੀ ਕੱਟ ਲੈਣ ਲਾਈਟ।
ਦਿਹਾੜੀ ਕੱਟ ਲੈਣਾ, ਅੱਠ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਕੱਟ ਲੈਣ, ਜਿਹੜਾ ਕੱਟਦਾ ਉਹ ਟਾਈਮ। ਹੁਣ ਰਾਤ ਦਾ ਕੋਈ ਕੱਟਦਾ ਕੋਈ ਫਾਇਦਾ ਨਹੀਂ ਇਹਨਾਂ ਨੂੰ। ਸਾਰੇ ਬੰਦੇ ਆਉਂਦੇ ਨੇ ਕੰਮਾਂ ਤੋਂ ਥੱਕੇ ਹਾਰੇ।
ਗ੍ਰਿਡ ਵਾਲੇ ਕਿਸੇ ਦਾ ਫੋਨ ਚੱਕਦੇ ਨੇ?
ਗ੍ਰਿਡ ਵਾਲਾ ਦਾ ਫੋਨ ਚੱਕ ਕੇ ਰੱਖ ਦਿੰਦਾ, ਚੱਕਦੇ ਨਹੀਂ ਜੀ ਕਦੇ ਫੋਨ ਉਹ।
ਕਿਸ ਕੀ ਉਮੀਦ ਕਰਦੇ ਹੋ ਤੁਸੀਂ?
ਉਮੀਦ ਕਿ ਇੱਕ ਵਾਰ ਫੋਨ ਕੱਟ ਲਾ ਕੇ ਆਪਦੀ ਲਾਈਟ ਕੱਟ ਕੇ ਇਹਨਾਂ ਨੂੰ ਫਾਲਟ ਸਹੀ ਕਰਨਾ ਚਾਹੀਦਾ। ਰੋਜ਼ ਦਿੱਕਤ ਨਾਲ ਤਾਂ ਕੋਈ ਫਾਇਦਾ ਨਹੀਂ ਇਹ ਚੀਜ਼ ਦਾ।
ਸਾਡਾ ਲੁਬਾਣਾ ਪਿੰਡ ਹੈ ਜੀ, ਛਿਆਹਠ ਕੇ ਵੀ ਅਮਲੋਹ ਚ ਪੈਂਦਾ। ਸਾਡੇ ਮੈਸੇਜ ਆਉਂਦਾ ਫੋਨ ਤੇ ਜਾਂ ਅਸੀਂ ਕਾਲ ਕਰਕੇ ਪੁੱਛਦੇ ਹਾਂ ਤਾਂ ਇਹ ਦੱਸਿਆ ਜਾਂਦਾ, ਕਿਹਾ ਜਾਂਦਾ, ਅੱਗੋਂ ਜਵਾਬ ਆਉਂਦਾ ਸਰਕਾਰੀ ਮਹਿਕਮੇ ਵਾਲਿਆਂ ਦਾ, ਬਿਜਲੀ ਬੋਰਡ ਵਾਲਿਆਂ ਦਾ ਵੀ ਇਹ ਪਿੱਛੋਂ ਫਾਲਟ ਆ। ਇਹ ਸਰਕਾਰ ਦੀ ਕੋਈ ਘਾਟ ਆ ਜਾਂ ਮਹਿਕਮੇ ਦੀ ਕੋਈ ਘਾਟ ਆ, ਇਹ ਸਮਝ ਨਹੀਂ ਗੱਲ ਆ ਰਹੀ ਕੋਈ। ਇਹੀ ਸਿਲਸਿਲਾ ਚੱਲਦੇ ਨੂੰ ਘੱਟ ਤੋਂ ਘੱਟ ਦੋ ਮਹੀਨੇ ਹੋ ਗਏ। ਇਹੀ ਮੈਸੇਜ ਆਉਂਦਾ, ਇਹੀ ਫੋਨ ਤੇ ਜਵਾਬ ਹੁੰਦਾ ਵੀ ਪਿੱਛੋਂ ਫਾਲਟ ਹੈ ਜੀ। ਇਹ ਫਾਲਟ ਕਿਉਂ ਨਹੀਂ ਕਲੀਅਰ ਹੋ ਰਿਹਾ? ਕੀ ਦਿੱਕਤ ਆ, ਕੀ ਪਰੇਸ਼ਾਨੀ ਆ?
ਲੋਕਾਂ ਨੇ ਰੋਟੀ ਵੀ ਖਾਣੀ ਆ, ਲੋਕ ਸ਼ਾਮ ਨੂੰ ਕੰਮ ਕੰਮ ਕਾਰ ਕਰਕੇ ਘਰੇ ਵੀ ਆਉਂਦੇ ਨੇ।
ਦਿਹਾੜੀਦਾਰ ਬੰਦਾ ਕੰਮ ਤੋਂ ਘਰ ਆਉਂਦਾ, ਆਉਂਦਿਆਂ ਨੂੰ ਨਹਾਉਣਾ ਵੀ ਆ, ਰੋਟੀ ਪਾਣੀ ਵੀ ਖਾਣਾ, ਤਾਂ ਲਾਈਟ ਹੁੰਦੀ ਨਹੀਂ। ਇਹ ਰੋਜ਼ ਦਾ ਹੀ ਸਿਲਸਿਲਾ ਹੈ, ਕੋਈ ਇੱਕ ਦਿਨ ਦਾ ਨਹੀਂ ਹੈ।
ਕਿਸ ਤਰ੍ਹਾਂ ਦੇਖਦੇ ਹੋ ਸਰਕਾਰ ਦਾ ਰਵੱਈਆ ਜਿਹੜਾ?
ਸਰਕਾਰ ਦਾ ਤਾਂ ਹੁਣ ਤੁਸੀਂ ਸਾਰੇ ਵੀਰ ਦੇਖ ਹੀ ਰਹੇ ਹੋ। ਜੇ ਸਰਕਾਰ ਦੀ ਗੌਰ ਹੋਵੇ ਤਾਂ ਮਹਿਕਮੇ ਵਾਲਿਆਂ ਦੀ ਕੀ ਜ਼ਰੂਰਤ ਹੈ ਯਾਰ ਵੀ ਧਿਆਨ ਨਾ ਦਿੱਤਾ ਜਾਵੇ। ਸਰਕਾਰ ਇਹ ਕੋਈ ਗੌਰ ਨਹੀਂ ਦੇ ਰਹੀ, ਕਿਸੇ ਪਾਸੇ ਵੀ ਨਹੀਂ ਦੇ ਰਹੀ ਯਾਰ। ਕੋਈ ਇਹ ਹੋ ਹੀ ਨਹੀਂ ਰਿਹਾ ਹੈਗਾ ਵੀ ਹਾਂ ਇਹ ਗੱਲ ਦਾ ਮਸਲਾ ਤੁਰੰਤ ਹੱਲ ਹੋ ਰਿਹਾ ਯਾਰ।
ਇੱਕ ਲਾਈਨ ਦੇ ਵਿੱਚ ਲਗਾਤਾਰ ਫਾਲਟ ਪੈਣਾ, ਉਹਨੂੰ ਨਾ ਦੂਰ ਕਰਨਾ।
ਸਮਝ ਤੋਂ ਬਾਹਰ ਹੈ ਇਹ ਗੱਲ, ਕਿਉਂ ਫਾਲਟ ਹੈ ਇਹ, ਕਾਹਦੇ ਕਰਕੇ ਫਾਲਟ ਹੈ? ਲਾਈਟ ਕਿਤੇ ਹੋਰ ਦਿੱਤੀ ਜਾ ਰਹੀ ਆ, ਕੀ ਕਾਰਨ ਆ? ਇਹ ਲਗਾਤਾਰ ਲੰਬੇ ਕੱਟ ਨਹੀਂ, ਕੋਈ ਅੱਧੇ ਘੰਟੇ ਦਾ, ਕੋਈ ਘੰਟੇ ਦਾ ਕੱਟ ਨਹੀਂ ਹੈਗਾ, ਲੰਬੇ ਕੱਟ ਨੇ ਜੀ ਰੂਟੀਨ 'ਚ ਇਹ।
ਹਾਂ ਵੀਰੇ, ਰੋਜ਼ੇ ਲਾਈਟ ਭਜਾ, ਰੋਟੀ ਰੂਟੀ ਬਣਾਉਣੀ ਆ ਤਾਂ ਬੈਠੇ ਆ ਉਰੇ ਵਿਹਲੇ, ਜਵਾਕ ਲਈ ਬਾਹਰੇ।
ਹੂੰ।
ਲਾਈਟ ਰੋਜ਼ੇ ਹਜੇ ਟਾਈਮ ਭਜਾਉਂਦੇ ਨੇ, ਬਿੱਲ ਇੰਨਾ ਨਾ ਭੇਜਦੇ ਨੇ, ਛੇ ਹਜ਼ਾਰ ਸੱਤ ਹਜ਼ਾਰ ਬਿੱਲ ਭੇਜਤਾ ਸਾਨੂੰ।
ਰਾਤ ਕਿੰਨੇ ਵਜੇ ਲਾਈਟ ਆਈ ਹੈ?
ਰਾਤ ਦੋ ਵਜੇ ਆਈ ਆ।
ਕਿਸ ਤਰ੍ਹਾਂ ਦੇਖਦੇ ਹੋ ਸਰਕਾਰ ਦਾ ਰਵੱਈਆ?
ਰੋਜ਼ ਹਾਂ, ਰੋਜ਼ ਦਾ ਹੀ ਇਹੀ ਕੰਮ ਹੋ ਗਿਆ ਇਹਨਾਂ ਦਾ।
ਲਾਈਟ ਨਹੀਂ ਆਉਂਦੀ ਜੀ, ਗੱਡੀਆਂ ਰਸਤੇ 'ਚ ਖੜੀਆਂ ਨੇ, ਕੋਈ ਇੰਤਜ਼ਾਮ ਨਹੀਂ ਬਣਦਾ ਇਹਨਾਂ ਦਾ। ਲਾਈਟ ਆ ਨਹੀਂ ਰਹੀ।
ਹੁਣ ਕਿਸ ਤਰ੍ਹਾਂ ਲੈ ਕੇ ਜਾ ਰਹੇ ਹੋ ਗੱਡੀ?
ਹੁਣ ਟੋਚਨ ਪਾ ਕੇ ਲੈ ਕੇ ਜਾ ਰਹੇ ਹਾਂ ਜੀ।
ਹੂੰ। ਕਿਸ ਤਰ੍ਹਾਂ ਦੇਖਦੇ ਹੋ ਸਰਕਾਰ ਦਾ ਜਿਹੜਾ ਰਵੱਈਆ ਵੀ
ਸਰਕਾਰ ਦਾ ਕੋਈ ਸਹੂਲਤ ਨਹੀਂ ਬਣਦਾ ਜੀ, ਕੋਈ ਗੌਰ ਹੀ ਨਹੀਂ ਹੈਗੀ।
ਹੂੰ। ਰੋਜ਼ ਲਾਈਟ ਭੱਜ ਰਹੀ ਹੈ?
ਰੋਜ਼ ਭੱਜਦੀ ਆ ਭਾਈ।
ਜਿਵੇਂ ਸਰਕਾਰ ਦਾ ਕਹਿੰਦੇ ਸੀ ਵੀ ਅਸੀਂ ਘਰ ਘਰ ਲਾਈਟ ਪਹੁੰਚਾ ਦਾਂਗੇ।
ਹਾਂ, ਕਹਿੰਦੇ ਤਾਂ ਬਹੁਤ ਕੁਛ ਨੇ, ਇਹ ਕਰਦੇ ਕੁਛ ਨਹੀਂ।
ਲਾਈਟ ਦਾ ਬਹੁਤ ਬੁਰਾ ਹਾਲ ਆ ਜੀ। ਇਸੇ ਹਟ ਕੇ ਵੀ ਲਾਈਨ ਰੋਜ਼ ਬੰਦ ਕਰਦੇ, ਰਾਤ ਵੀ ਬਾਰਾਂ ਵਜੇ ਲਾਈਟ ਆਈ ਹੈ ਜੀ। ਆਹ ਹੁਣ ਵਿਹਲੇ ਬੈਠੇ ਦੁਕਾਨ ਖੁੱਲ੍ਹੀ ਹੈ ਜੀ, ਕੰਮ ਕਰਨ ਵਾਸਤੇ ਲਾਈਟ ਹੈ ਨਹੀਂ ਜੀ। ਦੱਸੋ ਕੀ ਕਰਿਆ ਜਾਵੇ?
ਤੁਹਾਡਾ ਕਿਹਦਾ ਕੰਮ ਹੈ?
ਸਾਡਾ ਮੋਬਾਈਲਾਂ ਦਾ ਕੰਮ ਹੈ ਜੀ, ਰਿਪੇਅਰ ਦਾ। ਮੋਬਾਈਲ ਰਿਪੇਅਰ ਕਰਨ ਵਾਲੇ ਪਏ ਨਹੀਂ, ਲਾਈਟ ਹੀ ਨਹੀਂ ਹੈਗੀ। ਰਾਤ ਵੀ ਬਾਰਾਂ ਵਜੇ ਆਈ ਹੈ ਜੀ, ਆਹ ਹੁਣ ਫੇਰ ਭੱਜੀ ਪਈ ਆ।
ਕੀ ਕੀ- ਕੀ ਗਰੁੱਪ ਦੇ ਵਿੱਚ ਮੈਸੇਜ ਆਉਂਦਾ?
ਗਰੁੱਪ ਦੇ ਵਿੱਚ ਮੈਸੇਜ ਆਉਂਦਾ ਵੀ ਛਿਆਹਠ ਕੇ ਵੀ ਲਾਈਨ ਬੰਦ ਹੈ ਜੀ ਤੇ ਰਾਤ ਨੂੰ ਗਿਆਰਾਂ ਬਾਰਾਂ ਵਜੇ ਲਾਈਟ ਆਉਂਦੀ ਹੈ ਰੋਜ਼ ਹੀ।
ਕੀ ਕਾਰਨ ਮੰਨਦੇ ਹੋ?
ਕਾਰਨ ਤਾਂ ਸਰਕਾਰਾਂ ਹੀ ਨਹੀਂ ਜੀ, ਹੋਰ ਕੀ ਕਰਨਾ ਜੀ। ਮੀਂਹ ਪੈ ਰਹੇ ਨੇ, ਕਹਿੰਦੇ ਨੇ ਫਾਲਟ ਪੈ ਪਏ ਨਹੀਂ ਲਾਈਨਾਂ 'ਚ।
ਨਹੀਂ, ਰੋਜ਼ ਛਾਟ ਕੇ ਵੀ ਲਾਈਨ ਅਮਲੋਹ ਤੋਂ ਕਿਉਂ ਫਾਲਟ ਪੈਂਦਾ?
ਇਹ ਤਾਂ ਹੁਣ ਸਰਕਾਰ ਨੂੰ ਪਤਾ ਹੋਊਗਾ ਜੀ ਕਿਉਂ ਬੰਦ ਕਰਕੇ ਬਹਿ ਜਾਂਦੇ ਨੇ ਹਰ ਰੋਜ਼।
ਅਹ ਤੁਹਾਨੂੰ ਅਮਲੋਹ ਗ੍ਰਿਡ ਦੇ ਵਿੱਚ ਜਾਂ ਗੌਲ ਗ੍ਰਿਡ ਦੇ ਵਿੱਚ ਕੋਈ ਕਾਲ ਕੀਤੀ ਹੈ?
ਨਹੀਂ, ਕਾਲ ਨਹੀਂ ਕਰੀ ਜੀ ਕੋਈ।
ਨਹੀਂ, ਕਾਲ ਕਰਦੇ ਹੋ, ਕੀ ਕਰ ਕਹਿੰਦੇ ਨੇ ਹੋਰ?
ਉਹ ਕਹਿੰਦੇ ਸੱਤ ਵਜੇ ਲਾਈਟ ਆਊ ਜੀ, ਕਦੇ ਨੌਂ ਵਜੇ ਆਊ ਜੀ, ਕਦੇ ਸੱਤ ਵਜੇ ਕਹਿੰਦੇ ਨੇ, ਕਦੇ ਦਸ ਵਜੇ ਕਹਿੰਦੇ ਨੇ ਜੀ। ਕਹਿੰਦੇ ਫਾਲਟ ਆ ਜੀ।
ਹੂੰ।